ਆਈ ਜੋਪੂ ਗਰੁੱਪ ਨੇ ਮੇਰੇ ਧੀ ਪਹਿਲੇ ਕਿਤੀ ਕੀਤੀ ਹੋਈ ਐ ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਹੇ ਆ ਜਿਵੇਂ ਉਹ ਮਾਰੀਏ ਤਰੋਂ ਤੂੰ ਬੁਰਾ ਹਾਲ ਕਰਕੇ ਮਾਰਾਂਗੇ ਅਸੀਂ ਮੀਆਂ ਬੀਵੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਨੇ ਆ ਪੁੱਤ ਦੇ ਇਨਸਾਫ ਦੀ ਖਾਤਰ ਇਹ ਸਾਰੇ ਐਮ ਐਲ ਏ ਥੇੜੇ ਥੇੜ ਗੰਦ ਕਰਦੇ ਤੂੰ ਤੂੰ ਜਾਂਦੇ ਇਹਨਾਂ ਦੀ ਕੁਝ ਨਹੀਂ ਲਗਿਆ ਵੀਰੋ ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਥੇੜੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ ਓਏ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰ ਦਿਓ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ ਤੁਸੀਂ ਚੁਰਚੁਰ ਕੇ ਸਾਡੇ ਉਹਨਾਂ ਨੂੰ ਮਾਰਿਆ ਤੁਸੀਂ ਦੀਪ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਪਿਆਰ ਕਿੰਨੇ ਕਤਲ ਗ੍ਰਹਿਵਾ ਹੁਣ ਤਾਂ ਲਿਸਟ ਐਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਜਾਣਦੇ ਆ ਕਿਹੜੇ ਇਹਦਾ ਜਵਾਕ 4 ਪੈਸੇ ਕਮਾ ਕੇ ਘਰੇ ਵੜਦਾ ਉਹਦੀ ਮੌਤ ਸਭ ਤੋਂ ਨੇੜੇ ਹੈ ਸੱਜੇ ਜੀ ਸ਼ੋਭਦੀਪ ਦੀ ਮਾਂ ਕਹਿੰਦੀ ਹੈ ਇਹ ਵੀ ਚਲਾ ਗਿਆ ਆ ਵੀ ਵਾਗਿਆ। ਇਹੋ ਇਹ ਗਿਣਤੀ ਅਸੀਂ ਕਦੋਂ ਤੱਕ ਕਰਦੇ ਰਹਿਾਂਗੇ? ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਸੇ ਦਾ ਸਿਰ ਕਲਮ ਕਰ ਦਿੱਤਾ ਜਾਂਦਾ ਹੈ। ਮੈਂ 59 ਸਾਲ ਦੀ ਉਮਰ ਪੂਰ ਚੁੱਕਿਆ ਹਾਂ। ਪਰੰਤੂ ਜਿੰਨਾ ਕੁਛ ਪੁੱਤ ਦੀ ਮੌਤ ਨੇ ਮਗਰ ਲਿਆ 3 ਸਾਲਾਂ ਨੇ ਸਿਖਾਇਆ ਉਹਨਾਂ 57 ਸਾਲਾਂ ਕੀ ਸੀ ਕਿ ਉਹ ਜੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹਟਾਉਂਦਾ ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜਾਈ ਨਹੀਂ ਰਹੇਗੀ ਅਰੰਝੀਆਂ ਸਾਡੀਆਂ ਲੱਖ ਹੋ ਸਕਦੀਆਂ ਹਰ ਇੱਕ ਬੰਦਾ ਔਗਣਾ ਨਾਲ ਭਰਿਆ ਹੁੰਦਾ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ ਪਰ ਇਹ ਨਾ ਸੌਖੀ ਦੀ ਸਜ਼ਾ ਕੋਈ ਤਸਤਲ ਕਤਲ ਬਸ ਇਹ ਦੋ ਕੋਈ ਬਹਿ ਕੇ ਗੱਲ ਕਰਨ ਦਾ ਸਮਾਂ ਕੋਈ ਧਿਆਨ ਲਵਾ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰ ਦੇ ਦਰਬਾਰੇ ਅਰਜੀ ਦੇ ਕੇ ਕੋਈ ਬਦਲ ਨਹੀਂ ਹੋ ਰਿਹਾ ਕਿਉਂਕਿ ਬਦਲ ਇਸ ਕਰਕੇ ਨਹੀਂ ਜਿਹੜਾ ਸਾਡਾ ਤੰਤਰ ਹੈ ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਕਾਂਗਰਸ ਤੋਂ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ ਛਾਦੇ ਨਰਜਵਾੜਿਆ ਤੋਂ ਖੜਾ ਛੁੱਟੂਗਾ ਤੇ ਆ ਆਮ ਘਰਾਂ ਦੇ ਜਵਾਰ ਤੇ ਭੇਜਦੀਆਂ ਸ਼ਾਇਦ ਕੋਈ ਜਾ ਕੇ ਚੰਚ ਦੀ ਗੱਲ ਕਰਨਗੇ ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਆਸੀਂ ਮੀਆਂ ਬੀਬੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਂਦੇ ਆ ਉੱਤ ਦੇ ਇਨਸਾਫ ਦੀ ਕਾਤਰ ਇਹ ਸਾਰੇ ਐਮਐਲਏ 헤ੜੇ-헤ੜ ਗੰਦ ਕਰਦੇ ਦੂਰ ਦੀ ਤੁਰ ਜਾਂਦੇ ਇਹਨਾਂ ਨੇ ਕੁਝ ਨਹੀਂ ਲਗਿਆ ਵੀਰੋ ਹਲੇ ਅੱਜ ਮੌਤ ਹੋਈ ਏ ਕੱਲ ਨੂੰ ਤੁਹਾਡੇ ਮਜ਼ਾਕ ਵੀ ਉੱਡਣਗੇ ਉਹ ਸਾਡੀ ਭੈਣ ਜਿਹੜੀ ਅੱਜ ਵਿਧਵਾ ਹੋਈ ਐ ਹਮਦਰਦੀ ਦੀ ਜਗ੍ਹਾ ਤੇ ਉਹਦੇ ਖੁੱਝਾ ਲੱਗਣਗੀਆਂ ਚੋਕਾ ਲੱਗਣਗੀਆਂ ਹਰ ਜਗ੍ਹਾ ਦੇ ਉੱਤੇ ਉਹਨੂੰ ਜਲੀਲ ਕੀਤਾ ਜਾਊਗਾ ਉਹਨੇ ਬੱਚੀ ਨੇ ਕੋਟਾ ਭੁਗਤਣੀ ਐ ਮੁਕਦਮੇ ਲੜਨੇ ਐ ਤੁਸੀਂ ਦੇਖੋ ਹਲੇ ਤਾਂ ਇਹ ਸ਼ੁਰੂਆਤ ਐ ਮੈਂ ਤੁਹਾਡੇ ਕੋਲੇ ਕੁਝ ਮੈਂ ਪੁੱਤ ਦੇ ਸੰਘਰਸ਼ ਲੜਨ ਦੇ ਵਿੱਚ ਕੁਝ ਮੇਥੋਂ ਗਲਤੀਆਂ ਹੋਈਆਂ ਨੇ ਮੈਂ ਤੁਹਾਨੂੰ ਉਹ ਦੱਸਣ ਆਇਆ ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹੜੇ ਮੈਂ ਕਰ ਗਿਆ ਮੇਰਾ ਮਜ਼ਾਕ ਕਢਾਉਂਦਿਆ ਤੁਹਾਡੇ 20000 ਵਰਗੇ ਜਦੋਂ ਗੱਲ ਕਤਲਾਂ ਦੀ ਚੱਲਦੀ ਹੈ ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ ਕਹਿੰਦਾ ਦੋ ਕਤਲ ਰੋਜ਼ ਦੀ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ ਉਹ ਭਾਈ ਫਿਰ ਉਹ ਮਾਰੇ ਕਰਕੇ ਤੁਹਾਨੂੰ ਲੈਂਦਾ ਸੀ ਤੁਸੀਂ ਤਾਂ ਘਟਾ ਦਿਓ ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ ਤੁਸੀਂ ਤਾਂ ਉਦੋਂ ਵੀ ਤੁਸੀਂ ਤਾਂ 10 12 ਤੇ ਲੈ ਕੇ ਇਸ ਐਵਰੇਜ ਨੂੰ ਔਰ ਮਾਤ ਦੇ ਵੀ ਕਿਹੜਾ ਕਤਲ ਹੁੰਦਾ ਕੋਈ ਮੇਰੇ ਸਾਗੇ ਬੁੱਢੇ ਠੇਰੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ ਓਏ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰ ਦਿਓ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਮਾ ਤੇ ਹੁੰਦਾ ਹੈ ਤੁਸੀਂ ਚੁਣ-ਚੁਣ ਕੇ ਸਾਡੇ ਉਹਨਾਂ ਨੂੰ ਮਾਰਦੇ ਤੁਸੀਂ ਦੀਪ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਓਏ ਯਾਰ ਕਿੰਨੇ ਕਤਲ ਗਿਣਾਵਾਂ ਹੁਣ ਤਾਂ ਲਿਸਟ ਇੱਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ ਔਰ ਸਾਡੇ ਚੁਣੇ ਹੋਏ ਨੁਮਾਇੰਦੇ ਕੀ ਕਹਿੰਦੇ ਆ ਇਹ ਇੱਕ ਐਵਰੇਜ ਐ ਲਾਅ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਐ ਹੁਣ ਏਡਾ ਵੱਡਾ ਕਤਲ ਹੋ ਗਿਆ ਜਸਸ ਕਾਦਾ ਜਸਸ ਕਾਦਾ ਕਿਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ ਨਹੀਂ ਮਿਲਣਾ ਨਾ ਜਦੋਂ ਮਿਲਣਾ ਹੀ ਨਹੀਂ بس ਜਸਸ ਕਾਦਾ ਮਿਲੂਗਾ ਸਾ ਅਸੀਂ ਚਾਹੁੰਦੇ ਆ ਸਿਸਟਮ 'ਚ ਸੁਧਾਰ ਦੀ ਗੱਲ ਅਸੀਂ ਚਾਹੁੰਦੇ ਆ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਠੁਕਮੀ ਕੀਤਾ ਜਾਵੇ ਯਾਨੀ ਕਿ ਕਤਲ ਦੀ ਸਜ਼ਾ ਕੀ ਐ 302 ਦਾ ਪਰਚਾ ਦਰਜ ਹੋ ਜੂ ਜਿਮਨੀਆ ਲਿਖਣਗੇ ਲਾਲਾ ਪਾਪਾ ਕਰਕੇ ਅਦਾਲਤ 'ਚ ਰੱਖਦੇ ਨੇ ਉਦੋਂ ਮਗਰੋਂ 5 ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੇ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ ਸਰਕਾਰ ਵਕੀਲ ਦੇ ਕਿ ਉਹਦੀ ਜ਼ਮਾਨਤ ਕਰ ਦਿੰਦੀ। ਜਦ ਇੱਕ ਪਾਸੇ ਬਾਈ ਸਿਕੰਦਰ ਦਾ ਪਰਿਵਾਰ ਮੁਲ ਗਿਆ ਦੂਜੇ ਪਾਸੇ ਨੇ 4 ਸਾਲ ਜੇਲ੍ਹ ਚ ਲਾਉਣੇ ਉਦੋਂ ਮਗਰੋਂ ਫੇਰ ਆਜੂ ਆਏ ਨਹੀਂ ਪਤਾ ਉਹ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ ਅੱਗੇ ਹੋਸਟਲ ਨੇ ਉੱਥੇ ਆਕਾ ਬੈਠੇ ਨੇ ਜੱਗੂ ਭਗਵਾਨਦਰੀਏ ਵਰਗੇ ਲਾਰੈਂਸ ਵਰਗੇ ਪਤਾ ਨਹੀਂ ਹੁਣ ਤੱਕ ਕਿੰਨੇ ਲਾਰੈਂਸ ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ ਇੱਕ ਕਤਲ ਤੋਂ ਬਾਅਦ ਹੁਣ ਗੈਂਗਸਟਰ ਬਾਤ ਨਹੀਂ ਹੈਗਾ ਪੇਸ਼ਾ ਬਣ ਗਿਆ ਧੰਦਾ ਬਣ ਗਿਆ ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲਿਆ ਹੋਏ ਨੇ ਤੁਹਾਡੇ ਸਾਹਮਣੇ ਮੈਂ ਦੱਸਦਾ ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਸ਼ਨ ਕਰਕੇ ਦੇਖੋ ਸੇਮ ਹੈ ਇਲੈਕਸ਼ਨ ਹੁੰਦੇ ਆ ਚੰਡੀਗੜ੍ਹ ਕੱਲਾ ਛੱਡਦਾ ਮੈਂ ਐਸਐਸਪੀ ਨੂੰ ਜਾ ਕੇ ਮਿਲਿਆ ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ ਰਾਜ ਕੋ ਛੱਡਦਾ ਕਿਸੇ ਨੇ ਗੱਲ ਨਹੀਂ ਸੁਣੀ ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ ਨਿਹੱਥਾ ਕਰਤਾ ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ ਨਿਹੱਥਾ ਕਰਤਾ ਇਹ ਮਾਗਰ ਲੱਗੇ ਹੋਏ ਨੇ ਪਹਿਲਾਂ ਉਹ ਤੋਂ ਸਭ ਕੁਝ ਵਿਡਰਾ ਕਰਦੇ ਐ ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮ੍ਹਾਂ ਕੱਲਾ ਹੈ ਹੁਣ ਜਦਾਂ ਹੁਣ ਜਿਹੜਾ ਮਰਜੀ ਦੁਕੀ ਦਾ ਗੈਂਗਸਟਰ ਭੇਜ ਦੋ ਉਹ ਗੋਲੀ ਮਾਰ ਕੇ ਧੁਰ। ਹੁਣ ਵੀਰੋਂ ਜਿਹਦੇ ਨਾਲ ਤਾਂ ਹੁੰਦੀ ਐ ਲਾਗੜਾ ਵੇਲਾ-ਕਿ ਵੇਲਾ ਵੇਖ ਕੇ ਲੰਘ ਜਾਗੇ ਘਰ ਮੂਰਤੀ ਨਾ ਜਾਵਾਂਗੇ ਕੱਲੇ-ਤਕੱਲੇ ਨਾ ਜਾਵਾਂਗੇ ਫੋਟ ਜੀ ਦਾ ਆਈ ਨਹੀਂ ਪਤਾ ਤੁਸੀਂ 50 ਜਣੇ ਥਣੋਂ ਕਿਹੜਾ ਪਸਤੌਲ ਕੱਢੂ ਕੱਢ ਕੇ ਗੋਲੀ ਮਾਰ ਦੂ ਉਹਦਾ ਕੀ ਹੱਲ ਹੈ ਬਾਈ ਕਾਦੀ ਤੋਂ ਬਚਤ ਕਰਾਂਗੇ ਇਹਨਾਂ ਦਾ ਮਾਹੌਲ ਹੀ ਹੋ ਗਿਆ ਸਰਜਤਾ ਹਰੇਕ ਲੀਲੀ ਬੀਲੀ ਜਿਹੜੀ ਹਰੇਕ ਕੋਲੇ ਪਸਤੌਲ ਕੰਮ ਕੋਈ ਹੈ ਨਹੀਂ ਹਰਾਮ ਦਾ ਖਾਣਾ 24 ਘੰਟੇ ਔਰ ਸਭ ਤੋਂ ਵੱਧ ਨਿਗਾਹ ਕਿੰਨਾ ਤੇ ਹੈ ਜਿਹਦੇ ਬਜਵਾਗ ਚੰਗੀ ਲਾਈਟ ਹੈ ਜਿਹਦਾ ਜਵਾਗ 4 ਪੈਸੇ ਕਮਾ ਕੇ ਘਰੇ ਵੜਦਾ ਉਹਦੀ ਮੌਤ ਸਭ ਤੋਂ ਨੇੜੇ ਹੈ ਇਹ ਚਾਉਂਦੀ ਹੀ ਹੈ ਹੁਣ ਮੈਨੂੰ ਐ ਦੱਸੋ ਗੈਂਗਸਟਰ ਬਾਦ ਤੇ ਨਸ਼ੇ ਦੇ ਤਸਕਰ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਆ ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜਾ ਗੈਂਗਸਟਰ ਰਹਿਣਗੇ ਜਾਂ ਗੈਂਗਸਟਰ ਰਹਿ ਜੇ ਤਾਂ ਨਸ਼ਾ ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਨਸ਼ਾ ਵੇਚਦਾ ਕੌਣ ਹੈ ਛਤਰ ਵਾਲਾ ਬੰਦਾ ਤਾਂ ਨਸ਼ਾ ਵੇਚਦਾ ਹੈ ਮੇਰੇ ਵਰਗਾ ਲੈ ਕੇ ਤੂੰ ਘੱਟੇ ਜਾ ਕੇ ਬਾਹ ਨੂੰ ਬਟਾ ਦਿਨੂ ਮਿਲਾਈ ਨੂੰ ਜਾ ਕੇ ਸੋ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਬੜੇ ਤਰੀਕੇ ਦੇ ਨਾਲ ਜੇਲਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੀਪੂਲੇਟ ਕੀਤਾ ਜਾਂਦਾ ਹੈ ਪਹਿਲਾਂ ਸਾਡੇ ਜਵਾਬ ਬੇਕਾਰ ਕੀਤੇ ਜਾਂਦੇ ਆ ਫਿਰ ਉਹਨਾਂ ਦੀ ਔਕਾਤ ਨੂੰ ਖਰੀਦਾ ਜਾਂਦਾ ਉਹ ਫਿਰ ਸਿਆਸੀ ਨਿਸ਼ਾਨੇ ਭੁੰਡੇ ਜਾਂਦੇ ਆ ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ ਮੈਂ ਕਹਿੰਦਾ ਜੇ ਮੇਰੇ ਜਵਾਬ ਦੀ ਅੱਜ ਜਾਂਚ ਧੰਗ ਨਾਲ ਹੋ ਜੇ ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਬਦਲੀ ਜਿਹੜਾ ਮੇਰੇ ਨੂੰ ਖਸ਼ ਹੈ ਜਦੋਂ ਤੁਸੀਂ ਇਥੋਂ ਲੈ ਚੱਕ ਲਈ ਉਦੋਂ ਬਾਅਦ ਤੁਹਾਡਾ ਮਸਲਾ ਖਤਮ ਤੁਸੀਂ ਕੰਨੀਆਂ ਆ ਡਾਕਟਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਉਂਗੇ ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ ਚ ਜਾ ਕੇ ਬਹਿ ਗਿਆ ਮੰਤਰੀ 25 ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ ਉਹਨੇ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ ਤਰਸ ਦੇ ਆਧਾਰ ਦੇ ਉੱਤੇ ਉਹ ਇਹਨੂੰ ਅੰਦਰ ਬਿਠਾ ਕੇ ਚਾਹ ਦਾ ਗੱਪੀ ਪਿਆਦੋ ਦੁਖੀ ਨੇ ਦੁਨੀਆ ਉਜੜੀ ਐ ਦੀ ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀ ਮੇਰੇ ਉਹ ਆ ਤਾਂ ਅਸੀਂ ਇਹੋ ਜਿਹੇ ਭੰਡਾ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਸਟੇਜ 'ਤੇ ਕੀ ਸੀ ਲੋਕਾਂ ਨੂੰ ਹਸਾਉਣਾ ਸੀ ਸਾਨੂੰ ਬੇਕੂਬ ਬਣਾ ਕੇ ਸੱਤਾ ਲੈ ਗਏ ਹੁਣ ਵੀ ਸੋਚ ਲਿਓ ਮੀਤ ਹਜ਼ਾਰ ਦੀਆਂ ਜਿਹੜੇ ਵਿਧਾਨ ਸਭਾ ਦੇ ਵਿੱਚ ਬੋਲਦੇ ਆ ਧਿਆਨ ਰੱਖਿਆ ਕਰੋ ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ ਤੁਸੀਂ ਭੋਲੇ ਹੋ ਫਿਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ ਜਦੋਂ ਇੱਕ ਵਾਰ ਐਮਐਲਏ ਬਣਦਾ ਤਾਂ ਦੂਜੀ ਵਾਰ ਤੁਸੀਂ ਐਮਪੀ ਬਣਦਾ ਉਹ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ ਚ ਨੇਰੀ ਆਊਗੀ ਉਹ ਤੇ ਐਫ ਆਈ ਆਰ ਵੀ ਹੋਈ ਪਰ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਇਹ ਅਥਾਰਟੀ ਨੇ ਪਰ ਉਥੋਂ ਛੱਡਤਾ ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਚੋਂ ਬਾਹਰ ਕਰਤਾ ਕੋ ਅੰਦਰ ਹੈ ਜਦ ਕਿ ਮੈਨੂੰ ਪਤਾ ਹੈ ਵੀ ਉਹਨੂੰ ਬਾਹਰ ਕਰਤਾ ਕਲੀਨ ਚੇਟ ਦੇਤੇ ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ ਹਾਂ ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ ਪਰ ਇਸ ਪੁਲਿਸ ਤੋਂ ਕੋਈ ਅਵੀ ਜ਼ਰਾ ਰੱਖਿਓ ਕਿਉਂਕਿ ਪੁਲਿਸ ਦਾ ਆਪਣਾ ਕੋਈ ਵजूद ਨਹੀਂ ਹੁੰਦਾ ਉਹ ਚੱਲਦੇ ਆ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ ਕਈ ਅਫਸਰਾਂ ਦੀਆਂ ਅੱਖਾਂ ਨਾਮ ਹੁੰਦੀਆਂ ਨੇ ਜਦੋਂ ਮਨ ਨੂੰ ਮਿਲਦਾ ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾੜੀ ਹੋਈ ਹੈ ਉਹ ਵੀਰੋ ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ ਜਦੋਂ ਬੂਟਾ ਫਲ ਦੇਣ ਲੱਗਿਆ ਜੜ ਕੱਟ ਕੇ ਉਹ ਮਾਰੀ ਪਰਲੇ ਪਾਸ ਘਰੇ ਮੁੰਡਾ ਜੋ ਆਕਦਾ ਵਿਆਹ ਰੱਖਿਆ ਹੋਇਆ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ ਪਿਛਲੇ 10 ਦਿਨਾਂ ਦੇ ਵਿੱਚ ਆਹੀਂ ਸੋਪੂ ਗਰੁੱਪ ਨੇ ਮੇਰੇ ਧੀ ਭੈਣੇ ਕ ਕੀਤੀ ਹੋਈ ਹੈ ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਹੇ ਆ ਜਿਵੇਂ ਉਹ ਮਾਰੀਏ ਤਰੋਂ ਤੂੰ ਬੁਰਾ ਹਾਲ ਕਰਕੇ ਮਾਰਾਂਗੇ ਮੈਂ ਮਾਨਸਾ ਕੰਪਲੇਂਟ ਦਿੱਤੀ ਹੈ ਉਹ ਵੀ ਫਾਈਲ ਕਰਤੀ ਹੈ ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ ਮੈਂ ਅੱਜ ਦੇ ਇਸ ਭਰਾ ਦੀ ਜਿਹੜੀ ਜ਼ਮੀਨ ਹੈ ਅੱਜ ਇਥੋਂ ਦੇ ਪਿੰਡ ਦੀ ਖੂਨ ਦੇ ਨਾਲ ਲਤਫਤ ਹੋਈ ਹੋਈ ਹੈ ਅੱਜ ਮੈਂ ਤੁਹਾਨੂੰ ਇੱਥੇ ਖੜਕੇ ਗੱਲ ਕਹਿਣਾ ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨਾਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ ਅਸੀਂ ਅੱਕੇ ਪਏ ਆ ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ ਫਿਰ ਉਹ ਸਾਡੇ ਕੋਲੇ ਹੱਲ ਕੀ ਰਹਿ ਗਿਆ ਸਾਡੀ ਸੁਣਵਾਈ ਕਿਤੇ ਨਹੀਂ ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ ਚਾਰ ਸ਼ਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ ਜਦ ਆਂ ਬੰਦਾ شریف ਬੰਦਾ ਜਾਵੇ ਤਾਂ ਜਾਵੇ ਕਿੱਥੇ ਦੋ ਕਤਲ ਤੇ ਕਤਲ ਕਤਲ ਤੇ ਕਤਲ ਰੋਜ਼ ਫੋਨ ਦੀ ਸਕਰੀਨ ਤੋਂ ਡਰ ਲੱਗਣ ਲੱਗ ਗਿਆ ਰੋਜ਼ ਇਹੋ ਜਿਹੀ ਇੱਕ ਕਤਲ ਦੀ ਖਬਰ ਆਉਂਦੀ ਹੈ ਤਾਂ ਜਿਹੜੀ ਤੁਸੀਂ ਸਾਰੀ ਕਮੇਟੀ ਹੈ ਮੈਂ ਤੁਸੀਂ ਬੜੇ ਸਿਆਣੇ ਹੋ ਸੂਝਵਾਨ ਹੋ ਪਰਿਵਾਰ ਨੂੰ ਨਹੀਂ ਪਤਾ ਲੱਗਦਾ ਹੁੰਦਾ ਇਹਨਾਂ ਕਮਾਂ ਪਰਿਵਾਰ ਦੇ ਸਿਰ ਤੇ ਹੱਥ ਤੁਸੀਂ ਰੱਖਣਾ ਜਿਹੜੀ ਕਮੇਟੀ ਬਣਾਉਂਗੇ ਜਿਹੜੇ ਫੈਸਲੇ ਲਾਉਂਗੇ ਕਿਉਂਕਿ ਮੈਨੂੰ ਵੀ ਮੈਂ ਕਮਲਿਆ ਵਾਂਗੂ ਹਾਂ ਕਹੀ ਗਿਆ ਹਾਂ ਕਹੀ ਗਿਆ ਮੈਂ ਕੁਝ ਗਲਤੀਆਂ ਹੋਈਆਂ ਜਿਹੜੀਆਂ ਮੈਨੂੰ ਮਗਰੋਂ ਭੁਗਤਣੀਆਂ ਪੈਣ ਤੁਸੀਂ ਉਹ ਗਲਤੀਆਂ ਨਾ ਕਰਿਓ ਜਿੱਦẽ ਤੁਹਾਡੀ ਜਿਹੜੀ ਬਾਡੀ ਐ ਸੁਖਵਿੰਦਰਤਾ ਅੱਜ ਮਿੱਟੀ ਚ ਬਲੀਨ ਹੋ ਗਿਆ ਹੁਣ ਬਾਡੀ ਦਾ ਵੋ ਨਾ ਕਰਿਓ ਹੁਣ ਹੁਣ ਆਪਦੇ ਜਿਹੜੇ ਆਰਾਧੇ ਆ ਉਹਨਾਂ ਨੂੰ ਸਤਿ ਰੱਖਿਓ ਅਸੀਂ ਤੁਹਾਡੇ ਨਾਲ ਆ ਵੀਰੋ ਜਿੰਨੀ ਜੋਗਾ ਅੱਧੀ ਰਾਤ ਬੋਲ ਮਾਰਾਂਗੇ ਕਮੇਟੀ ਵਾਲੋ ਤੁਹਾਡੇ ਕੋਲੇ ਆ ਕੇ ਹਾਜ਼ਰ ਹੋਊਗਾ ਕੋਈ ਸ਼ਬਦ ਫੇਰ ਵੀ ਮੈਂ ਵੱਧ ਘੱਟ ਕਹਿ ਗਿਆ ਹਾਂ ਮੈਂ ਕਿਉਂਕਿ ਸੱਥਰ ਐ ਮੈਂ ਮੈਂ ਵੀ ਭਾਵਕ ਹੋ ਜਾਂਦਾ ਗੁੱਸਾ ਇਹ ਨਾ ਜਿਆਦਾ ਆ ਜਾਂਦਾ ਵੀ ਪਤਾ ਨਹੀਂ ਲੱਗਦਾ ਇਹ ਕਹੀਏ ਕੀ ਇਹਨੂੰ ਹੁਣ ਕੀ ਰੱਬ ਦਾ ਬਾਣਾ ਕਹੀਏ ਅਰਦਾਸਾਂ ਵੀ ਹੋਣੀਆਂ ਧਾਰਮਿਕ ਰਸਮਾਂ ਵੀ ਹੋਣੀਆਂ ਭਾਈ ਭਾਣਾ ਮੰਨੋ ਭਾਣਾ ਜਰ ਜੇ ਰੱਬ ਕਰੇ ਤਾਂ ਮੰਨ ਲਈਏ ਜਦੋਂ ਬੰਦਾ ਕਰਦਾ ਕਿਵੇਂ ਮੰਨ ਲੀਏ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਬਿਮਾਰੀ ਲੱਗ ਜਾਂਦੀ ਕੋਈ ਦੁਰਘਟਨਾ ਦੇ ਸ਼ਿਕਾਇਰ ਹੋ ਜਾਂਦਾ ਅਸੀਂ ਸਾਰੇ ਕਹਿੰਦੇ ਭਾਈ ਲਿਖੀ ਇਹ ਨਹੀਂ ਸੀ ਇਹ ਮਨੁੱਖੀ ਗਲਤੀ ਦੀ ਇਹ ਸਾਇਸ਼ਾਨ ਹੈ ਸਾਰੀਆਂ ਇਹਨਾਂ ਨੂੰ ਕਦ ਤੱਕ ਅਸੀਂ ਦਫ਼ਨ ਕਰਦੇ ਰਹਿਾਂਗੇ ਤੋਂ ਸੋ ਅਸੀਂ ਲੜਾਈ ਲੜਾਂਗੇ ਪੂਰੇ ਜੋਰ ਨਾਲ ਲੜਾਂਗੇ ਜਿਹੜਾ ਤੁਹਾਡਾ ਪਹਿਲਾ ਫੈਸਲਾ ਤੁਹਾਡੇ ਸਾਰੇ ਕੇਸ ਦੀ ਨਹੀਂ ਜਿਹੜੇ ਭੂਕਾ ਦੱਸ ਦੂਗਾ ਕਿ ਤੁਸੀਂ ਅੱਗੇ ਕਿੰਨੀ ਕੁ ਦੂਰ ਜਾਓ ਅੱਜ ਵਾਲਾ ਫੈਸਲਾ ਕਮਜ਼ੋਰ ਨਾ ਕਰ ਲਓ ਕਿਤੇ ਮਸੀਂ ਬੇਨਤੀ ਕਰਦਾ ਹੋਇਆ ਕੋਈ ਸ਼ਬਦ ਭਾਵਕ ਹੋਇਆ ਵੱਧ ਘੱਟ ਕਹਿ ਗਿਆ ਮੈਂ ਸੰਗਤ ਮਾਫ ਕਰ ਜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ